ਭਵਾਨੀਗੜ੍ਹ ਆਮ ਆਦਮੀ ਪਾਰਟੀ ਨੇ ਕੁਲਦੀਪ ਕੁਮਾਰ ਚੰਡੀਗੜ੍ਹ ਮੇਅਰ ਬਣਨ ਦੀ ਖੁਸ਼ੀ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਵੰਡੇ ਲੱਡੂ। ਰਾਜ ਨਾਫਰੀਆ ਨੇ ਕਿਹਾ, ਬੀਜੇਪੀ ਸਰਕਾਰ ਨੇ ਚੰਡੀਗੜ੍ਹ ਮੇਅਰ ਚੋਣ ਵਿੱਚ ਜੋ ਧੱਕਾਸ਼ਾਹੀ ਕੀਤੀ ਸੀ, ਮਾਣਯੋਗ ਸੁਪਰੀਮ ਕੋਰਟ ਨੇ ਜੋ ਅੱਜ ਫੈਸਲਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਸੁਣਾਇਆ ਹੈ। ਬੀਜੇਪੀ ਸਰਕਾਰ ਨੇ ਹਮੇਸ਼ਾ ਲੋਕਤੰਤਰ ਦਾ ਘਾਣ ਕੀਤਾ ਹੈ, ਇਹੀ ਧੱਕਾ ਹੁਣ ਕਿਸਾਨਾਂ ਨਾਲ ਕਰ ਰਹੀ ਹੈ। ਬਾਰਡਰ ਤੇ ਸ਼ਰੇਆਮ ਗੋਲੀਆਂ ਚਲਾ ਰਹੀ ਹੈ, ਉੱਥੇ ਹੀ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਬੀਜੇਪੀ ਸਰਕਾਰ ਘੋਰ ਸ਼ਬਦਾਂ ਵਿੱਚ ਨਿੰਦਿਆ ਵੀ ਕੀਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਰਾਜ ਤੁਹਾਨੂੰ ਸੋਸ਼ਲ
ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਮੈਡਮ ਨਰਿੰਦਰ ਕੌਰ ਭਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਮੈਨੂੰ ਨਵੀਂ ਜ਼ਿੰਮੇਵਾਰੀ ਸੌਂਪੀ ਹੈ।
ਕਿਵੇਂ ਦੇਖਦੇ ਹੋ, ਅੱਜ ਲੱਡੂ ਵੰਡੇ ਗਏ ਨੇ, ਖੁਸ਼ੀ ਮਨਾਈ ਗਈ ਹੈ ਤੇ ਕਿਸ ਸੰਬੰਧ ਵਿੱਚ?
ਇਹ ਲੱਡੂ ਵੰਡੇ ਗਏ ਨੇ ਜੋ ਸਾਡੇ ਚੰਡੀਗੜ੍ਹ ਦੇ ਕੁਲਦੀਪ ਕੁਮਾਰ ਮੇਅਰ ਜੀ ਲੱਗੇ ਨੇਗੇ, ਜੋ ਪਹਿਲਾਂ ਭਾਜਪਾ ਨੇ ਸਰੇਆਮ ਕ- ਵੀਡੀਓਗ੍ਰਾਫੀ ਦੇ ਵਿੱਚ ਧੱਕਾ ਕੀਤਾ ਸੀਗਾ ਤੇ ਆਪਦੇ ਵੋਟਾਂ ਅੱਠ ਵੋਟਾਂ ਕੈਂਸਲ ਕਰਕੇ ਆਪਦਾ ਮੇਅਰ ਲਾਤਾ ਸੀ। ਤੇ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਜੀ ਦਾ, ਜਿਨ੍ਹਾਂ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਦਿੱਤਾ। ਮੋਰਚੇ ਨੂੰ ਇਹਦੇ ਭਾਜਪਾ ਦੀ ਜਿਹੜੀਆਂ ਚਾਲਾਂ ਨੇ, ਉਹ ਆਪਦੇ ਹੱਥਕੰਡੇ ਅਪਣਾ ਰਹੀਆਂ ਨੇਗੀਆਂ, ਕਿਸਾਨਾਂ ਨਾਲ ਸਰੇਆਮ ਧੱਕਾ ਕਰ ਰਹੀਆਂ ਨੇ। ਉੱਥੇ ਜਵਾਨ ਨੌਜਵਾਨ ਆਪਣੇ ਗੋਲੀਆਂ ਦੇ ਨਾਲ ਮਰ ਰਹੇ ਨੇਗੇ। ਮੈਂ ਤਾਂ ਇਹੀ ਅਪੀਲ ਕਰਦਾਂਗਾ ਵੀ ਜੋ ਸ- ਕਿਸਾਨਾਂ ਦੇ ਹੱਕ ਨੇ ਉਹਨਾਂ ਨੂੰ ਦਿੱਤੇ ਜਾਣ, ਜੋ ਮੰਗਾਂ ਨੇ ਉਹ ਪੂਰੀਆਂ ਕਰੀਆਂ ਜਾਣ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਿੰਦਰ ਸਿੰਘ ਥੰਮਣ ਸਿੰਘ ਵਾਲਾ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ।
ਅੱਜ ਲੱਡੂ ਕਾਹਦੀ ਖੁਸ਼ੀ 'ਚ ਵੰਡੇ ਜਾ ਰਹੇ?
ਇਹ ਲੱਡੂ ਜੀ ਚੰਡੀਗੜ੍ਹ 'ਚ ਜੋ ਆਮ ਆਦਮੀ ਪਾਰਟੀ ਦਾ ਮੇਅਰ ਲੱਗੇ ਨੇ ਕੁਲਦੀਪ ਕੁਮਾਰ ਜੀ, ਉਸ ਖੁਸ਼ੀ 'ਚ ਵੰਡੇ ਗਏ ਨੇ। ਜੋ ਬੀਜੇਪੀ ਦੀ ਜੋ ਤਾਨਾਸ਼ਾਹੀ ਦੀ ਉਹ ਤਾਨਾਸ਼ਾਹੀ ਅ, ਕਰ ਰਹੀ ਸੀ, ਉਹਨਾਂ ਨੇ ਅ, ਧੱਕੇਸ਼ਾਹੀ ਨਾਲ ਅੱਠ ਵੋਟਾਂ ਰੱਦ ਕਰਕੇ ਆਪਣਾ ਮੇਅਰ ਅ, ਜਿਹੜਾ ਧੱਕੇ ਨਾਲ ਤ- ਥਾਪਿਆ ਸੀ ਤੇ ਸੁਪਰੀਮ ਕੋਰਟ ਜੀ ਨੇ ਅ, ਮਾਣਯੋਗ ਸੁਪਰੀਮ ਕੋਰਟ ਨੇ ਅ, ਬਹੁਤ ਵਧੀਆ ਫੈਸਲਾ ਦਿੱਤਾ, ਜਿਹੜਾ ਚੰਡੀਗੜ੍ਹ ਵਾਸੀਆਂ ਵਧਾਈ ਦੇ ਪਾਤਰ ਨੇ ਤੇ ਆਮ ਆਦਮੀ ਪਾਰਟੀ ਵਧਾਈ ਦੀ ਪਾਤਰ ਹੈ, ਜੋ ਕਿ ਹੁਣ ਉੱਥੇ ਆਮ ਆਦਮੀ ਪਾਰਟੀ ਦਾ ਮੇ- ਮੇਅਰ ਕੁਲਦੀਪ ਕੁਮਾਰ ਜੀ ਲੱਗੇ ਨੇ। ਬਾਰਡਰਾਂ ਤੇ ਉਹ ਉਹ ਵੀ ਬੀਜੇਪੀ ਹਮੇਸ਼ਾ ਪੰਜਾਬ ਨਾਲ ਵਿਤਕਰਾ ਕਰਦੀ ਆਈ ਆ ਸ਼ੁਰੂ ਤੋਂ ਹੀ ਜੀ। ਇਹ ਪਹਿਲਾਂ ਵੀ ਗਿਆਰਾਂ ਮਹੀਨੇ ਦੇ ਤ- ਤਕਰੀਬਨ ਗਿਆਰਾਂ ਮਹੀਨੇ ਅੰਦੋਲਨ ਚੱਲਿਆ, ਉਹ ਉਦੋਂ ਵੀ ਸਾਡੇ ਕਿਸਾਨਾਂ ਦੀ ਅ, ਜਿੱਤ ਹੋਈ ਤੀ ਤੇ ਇਸ ਵਾਰ ਵੀ ਅ, ਬ- ਬਹੁਤ ਮ, ਵੱਡੀ ਗਿਣਤੀ 'ਚ ਕਿਸਾਨ ਉੱਥੇ ਪਹੁੰ- ਪਹੁੰਚ ਚੁੱਕੇ ਨੇ, ਜੋ ਕਿ ਕਿਸਾਨ ਆਗੂਆਂ ਦੀ ਕਾਲ ਦੀ ਵੇਟ ਕਰ ਰਹੇ ਨੇ। ਜਿਸ ਤਰ੍ਹਾਂ ਬ- ਕਿਸਾਨ ਆਗੂਆਂ ਕਾਲ ਦੇਣਗੇ, ਉਹਨਾਂ ਦਾ ਕੋਈ ਹੁਕਮ ਹੋਊਗਾ, ਉਸ ਤਰ੍ਹਾਂ ਸਾਡੇ ਕਿਸਾਨ ਕਰਨ ਨੂੰ ਤਿਆਰ ਨੇ।
ਤੇਜ ਸਿੰਘ ਜੀ।
ਗੁਰਤੇਜ ਜੀ, ਅੱਜ ਲੱਡੂ ਵੰਡੇ ਨੇ, ਕਿਸ ਖੁਸ਼ੀ 'ਚ ਵੰਡੇ ਗਏ ਨੇ?
ਇਹ ਸਰ ਖੁਸ਼ੀ ਚ ਵੰਡੇ ਨੇ ਜੀ, ਜਿਹੜਾ ਚੰਡੀਗੜ੍ਹ ਮੇਅਰ ਦੀ ਚੋਣ ਚ ਪਹਿਲਾਂ ਬੀਜੇਪੀ ਨੇ ਸ਼ਰੇਆਮ ਧੱਕਾ ਕਰਿਆ ਸੀ, ਜਿਹੜਾ ਕੱਲ ਉਹਦਾ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ, ਜੋ ਸੱਚਾਈ ਦੀ ਜਿੱਤ ਹੋਈ ਹੈ ਕੱਲ, ਉਹਦੀ ਖੁਸ਼ੀ 'ਚ ਅਸੀਂ ਲੱਡੂ ਵੰਡ ਰਹੇ ਹਾਂਗੇ।
ਕਿਸਾਨੀ ਅੰਦੋਲਨ ਬਾਰੇ ਕੀ ਕਹੋਗੇ?
ਸਰ, ਕਿਸਾਨੀ ਅੰਦੋਲਨ ਬਾਰੇ ਤਾਂ ਜਿਸ ਤਰ੍ਹਾਂ ਹੁਣ ਬੀਜੇਪੀ ਨੇ ਪਹਿਲਾਂ ਮੇਅਰ ਦੀ ਚੋਣ 'ਚ ਧੱਕਾ ਕਰਿਆ, ਉਸੇ ਤਰ੍ਹਾਂ ਹੀ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਬੀਜੇਪੀ ਜੀ। ਉਹਦੇ 'ਚ ਸ਼- ਆਪਣਾ ਕਿਸਾਨ ਸੰਘਰਸ਼ ਕਰ ਰਹੇ ਨੇ ਬਾਰਡਰਾਂ ਤੇ, ਉਹਨਾਂ ਦੀ ਵੀ ਜਲਦੀ ਹੀ, ਮੈਨੂੰ ਉਮੀਦ ਆ ਵੀ ਕਿਸਾਨਾਂ ਦੀ ਜਲਦੀ ਹੀ ਜਿੱਤ ਹੋਣੀ ਚ ਹੋਊਗੀ।